ਸਰ ਅੱਜ ਜਿਹੜਾ ਸਪੈਸ਼ਲ ਨਾਕਾ ਲਗਾਇਆ ਗਿਆ ਅਤੀ ਰਾਖ ਦੇ ਤਹਿਤ ਜਿਹੜਾ ਵਾ ਸਰ ਇਸ ਬਾਰੇ ਜਿਹੜੀ ਆ ਮੀਡੀਆ ਨੂੰ ਜਾਣਕਾਰੀ ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਜਿਹੜਾ ਵਾ ਪੁਖਤਾ ਕਾਰਵਾਈ ਲਈ ਪਿਛਲੇ ਇੱਕ ਹਫਤੇ ਤੋਂ ਅਮਰਸਰ ਕਮਿਸ਼ਨਰੇਟ ਏਰੀਆ ਵਿੱਚ ਨਾਈ ਡੋਮੀਨੇਸ਼ਨ ਆਪਰੇਸ਼ਨ ਚੱਲ ਰਿਹਾ ਜੋ ਅਗਲੇ ਦਿਨਾਂ ਤੱਕ ਵੀ ਜਾਰੀ ਰਹਿਣਗੇ ਇਹਦੇ ਤਹਿਤ ਜਿਹੜੇ ਸਾਰੇ ਸ਼ਹਿਰ ਚ ਸਾਰੇ ਜਿਹੜੇ ਐਸ ਐਚਓ ਸਾਹਿਬਾਨ ਨੇ ਸਾਰੇ ਹਲਕਾ ਜੀਓ ਸਾਹਿਬਾਨ ਜੀਓ ਸਾਹਿਬਾਨ ਬਾਕੀ ਡੀ ਸੀ ਪੀ ਸਾਹਿਬਾਨ ਨੇ ਉਹਨਾਂ ਵੱਲੋਂ ਵੀ ਸਾਰੇ ਨਾਕੇ ਲਾਏ ਜਾ ਰਹੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਸਮਾਜ ਵਿਰੋਧੀ ਅਨਸਰ ਸਾਡੇ ਅਮਸਰ ਸ਼ਹਿਰ ਵਿੱਚ ਕੋਈ ਘਟਨਾ ਨੰਜਾਮ ਨਾ ਦੇ ਸਕੇ ਸਰ ਦੇਖਿਆ ਜਾ ਰਿਹਾ ਕਿ ਜਿਵੇਂ ਯੂਥ ਜਿਹੜਾ ਵਾ ਯੂਥ ਕਈ ਵਾਰੀ ਜਿਵੇਂ ਰੋਕਿਆ ਜਾ ਰਿਹਾ ਆਪਣਾ ਤਾਂ ਜੇ ਕੋਈ ਲੱਗਦਾ ਕਿਸੇ ਨੇ ਪੇਪਰ ਪੂਰੇ ਤੇ ਮੁੱਕਤੀ ਚਲਾਨ ਜਣਾਉਣ ਕੀਤਾ ਜਾ ਰਿਹਾ ਨਹੀਂ ਜੇ ਕੋਈ ਕਮੀ ਪੇਸ਼ੀ ਹੈ ਤੇ ਫਿਰ ਇਹਦਾ ਚਲਾਨ ਕੀਤਾ ਜਾ ਰਿਹਾ ਵੈਸੇ ਸਾਡਾ ਜਿਹੜਾ ਫੋਕਸ ਹੈਗਾਗਾ ਸਰਚ ਆਪਰੇਸ਼ਨ ਜਿਵੇਂ ਕੋਈ ਵੀ ਗਲਤੀ ਸੱਚ ਕਰਨੀ ਆ ਜਾਂ ਫਿਜ਼ੀਕਲ ਸਰਚ ਕਰਨੀ ਸਸਪੈਕਟਡ ਪਰਸਨ ਦੀ ਕੋਈ ਨਾ ਕੋਈ ਵੈਪਨ ਕੋਈ ਡਰੱਗਸ ਨਾ ਹੋਵੇ ਜਾਂ ਕੋਈ ਹੋਰ ਬਾਹਰੋਂ ਆ ਕੇ ਜਿਹੜਾ ਸਮਾਜ ਵਿਰੋਧੀ ਅਨਸਰ ਆ ਕੋਈ ਕੋਈ ਘਟਨਾ ਨੂੰ ਅੰਜਾਮ ਨਾ ਸਰਚ ਇਸ ਨੂੰ ਫੋਕਸ ਰੱਖਦੇ ਹਾਂ ਚੈਕਿੰਗ ਕੀਤੀ ਜਾ ਸਰ ਹੁਣ ਤੱਕ ਕੋਈ ਕੁਝ ਬਰਾਮਦ ਹੋਇਆ ਜਿਸ ਤਰ੍ਹਾਂ ਸ਼ੱਕ ਦੇ ਆਧਾਰ ਦਿੱਤੇ ਚੈਕ ਕੋਈ ਆਇਆ ਹੋਵੇ ਹੁਣ ਤੱਕ ਨਹੀਂ ਫੇਰ ਹਾਲ ਅਸੀਂ ਦੋ ਸਸਪੈਕਟਡ ਪਰਸਨ ਨੂੰ ਰਾਉਂਡ ਅਪ ਕੀਤਾ ਉਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਬਾਕੀ ਸਖਤੀ ਨਾਲ ਚੈਕਿੰਗ ਕਰ ਰਹੇ ਹਾਂ ਸਾਡੇ ਸਾਰੇ ਸ਼ਹਿਰ ਚ ਨਾਕੇ ਲੱਗੇ ਹੋਏ ਨੇ ਪੂਰੀ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਅਗਲੇ ਆਉਣ ਵਾਲੇ ਦਿਨਾਂ ਵਿੱਚ ਇਸੇ ਤਰ੍ਹਾਂ ਨਾਈਟ ਡੋਮਿਨੇਸ਼ਨ ਜਿਹੜਾ ਜਾਰੀ ਰਹਿਣਗੇ ਸਰ ਇੱਕ ਜਿਹੜੇ ਲੋਕ ਰੂਲਸ ਨਹੀਂ ਫੋਲੋ ਕਰਦੇ ਆਪਣਾ ਕੋਈ ਇੱਕ ਅੱਧਾ ਕਾਗਜ਼ ਪੱਤਰ ਹੁੰਦਾ ਤੇ ਕਹਿੰਦੇ ਚੱਲ ਕੋਈ ਨਹੀਂ ਚੱਲ ਪੰਦੇ ਆ ਹੁਣ ਫਨ ਕਰਾ ਦਾਂਗੇ ਜਾਂ ਇਦਾਂ ਉਹਨਾਂ ਵਾਸਤੇ ਤੁਸੀਂ ਸਰ ਕੋਈ ਉਹਨਾਂ ਨੂੰ ਤਾਰਨਾ ਵੀ ਆਪਣੇ ਜਿਹੜੇ ਕਾਗਜ਼ ਪੱਤਰ ਉਹ ਪੂਰੇ ਕਰ ਲੈਣ ਕੋ ਤੁਹਾਡੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਕੋਈ ਅਸੀਂ ਤੁਹਾਡੇ ਮਾਧਿਅਮ ਰਾਹੀਂ ਆਮ ਪਬਲਿਕ ਨੂੰ ਅਪੀਲ ਕਰਦੇ ਆ ਕੋਈ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਆਪਣੇ ਵਹੀਕਲਾਂ ਦੇ ਡਾਕੂਮੈਂਟ ਪੂਰੇ ਰੱਖਣ ਤਾਂ ਜੋ ਉਹਨਾਂ ਨੂੰ ਬੇਲੋੜੀ ਪਰੇਸ਼ਾਨੀ ਤੋਂ ਬਚਿਆ ਜਾ ਸਕੇ ਜੀ 去。